ਬਹੁਤ ਬਹੁਤ ਸਵਾਗਤ ਦੋਸਤੋ, ਤੇ ਅੱਜ ਜਿਹੜੀ ਗੱਲ ਕਰਾਂਗੇ Akali Dal ਦੀ ਗੱਲ ਕਰਾਂਗੇ, ਕਿਸ ਤਰ੍ਹਾਂ ਜਿਹੜਾ Akali Dal ਦਾ ਗ੍ਰਾਫ ਜਿਹੜਾ ਵਾ ਉਹ ਬਹੁਤ ਜ਼ਿਆਦਾ ਥੱਲੇ ਜਾ ਰਿਹਾ ਵਾ, ਤੇ ਉਸੇ ਨੂੰ ਲੈ ਕੇ ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਪ੍ਰਿੰਸ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਤੋਂ ਪੂਰੀ ਚਰਚਾ ਕਰਾਂਗੇ ਇਸ ਮੁੱਦੇ ਦੇ ਉੱਤੇ, ਜਿਹੜੇ ਹੁਣ ਨਵੇਂ Akali Dal ਦੇ ਪ੍ਰਧਾਨ ਬਣੇ ਨੇ GianiHarpreetSingh ਜੀ, ਤੇ ਉਸ ਤੋਂ ਬਾਅਦ ਜਿਹੜਾ Akali Dal ਦਾ ਫਿਊਚਰ ਕੀ ਹੋ ਸਕਦਾ ਵਾ। ਪ੍ਰਿੰਸ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਆ ਸਾਡੇ ਸਟੂਡੀਓ ਦੇ ਵਿੱਚ। ਪ੍ਰਿੰਸ ਜੀ, ਪਹਿਲਾ ਸਵਾਲ ਮੈਂ ਤੁਹਾਡੇ ਕੋਲ ਗੱਲ ਕਰਨਾ ਚਾਹੁੰਦਾ, ਚਰਚਾ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਨਵੇਂ Akali Dal ਦੇ ਪ੍ਰਧਾਨ ਜਿਹੜੇ ਬਣੇ ਆ GianiHarpreetSingh, ਉਸ ਤੋਂ ਬਾਅਦ ਜਿਹੜਾ ਵਾ Akali Dal ਦਾ ਜਿਹੜਾ ਫਿਊਚਰ ਕੀ ਹੋ ਸਕਦਾ ਵਾ?
ਜੀ ਬਿਲਕੁਲ ਸਨੀ ਜੀ, ਜੇ ਆਪਾਂ ਗੱਲ ਕਰ ਲਈਏ Akali Dal ਦੀ, ਤਾਂ Akali Dal ਪੰਜਾਬ ਦੇ ਬਹੁਤ ਬੁਰੇ ਹਾਲਾਤਾਂ ਚੋਂ ਗੁਜ਼ਰ ਰਿਹਾ। ਯਾਨੀ ਕਿ ਜਿਹੜੇ ਹਾਲਾਤ Akali Dal ਦੇ ਬਣੇ ਹੋਏ ਨੇ, ਉਹ ਮੈਨੂੰ ਨਹੀਂ ਲੱਗਦਾ ਅੱਜ ਤੱਕ ਪਹਿਲਾਂ ਕਦੀ, ਜਦੋਂ ਦਾ Akali Dal ਬਣਿਆ, 100 ਸਾਲ ਪੁਰਾਣੀ ਪਾਰਟੀ, ਉਸ ਤਰ੍ਹਾਂ ਦੇ ਹਾਲਾਤ ਉਹਨਾਂ ਨੇ ਕਦੀ ਵੇਖੇ ਹੋਣਗੇ। ਤੇ ਹੁਣ ਪੰਜਾਬ ਦੇ ਵਿੱਚ ਇਹ ਹਾਲ ਹੋ ਗਿਆ ਕਿ ਪੰਜਾਬ 'ਚ ਚਾਰ Akali Dal ਬਣ ਗਏ ਨੇ। Akali Dal ਬਾਦਲ, ਯਾਨੀ ਕਿ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਉਹ Akali Dal. ਦੂਸਰਾ Akali Dal ਆ ਜਾਂਦਾ ਹੈ ਅੰਮ੍ਰਿਤਪਾਲ ਹੋਰਾਂ ਦਾ Akali Dal ਵਾਰਿਸ ਪੰਜਾਬ ਦੇ। ਉਸ ਤੋਂ ਬਾਅਦ ਤੀਸਰਾ Akali Dal ਆ ਜਾਂਦਾ ਹੈ ਸਿਮਰਜੀਤ ਸਿੰਘ ਮਾਨ ਹੋਰਾਂ ਦਾ Akali Dal ਅੰਮ੍ਰਿਤਸਰ। ਤੇ ਹੁਣ ਚੌਥਾ Akali Dal ਆ ਰਿਹਾ, ਜਿਹੜਾ ਕਿ ਹੁਣ ਇਹ ਕਿਹਾ ਜਾ ਰਿਹਾ ਕਿ ਇਹ ਸ਼੍ਰੀ akaltakhatsahib ਵੱਲੋਂ ਜਿਹੜੀ ਬਣਾਈ ਗਈ ਪੰਜ ਮੈਂਬਰੀ ਕਮੇਟੀ ਹੈ, ਉਹਦੇ ਕਹਿਣ ਮੁਤਾਬਕ, ਉਹਨਾਂ ਦੇ ਸ਼੍ਰੀ akaltakhatsahib ਦੇ ਆਦੇਸ਼ਾਂ ਮੁਤਾਬਕ ਜਿਹੜੀ ਹੈ ਇਹ Akali Dal ਬਣਾਇਆ ਗਿਆ, ਜਿਸ ਦਾ ਸਿੱਧਾ ਸਿੱਧਾ ਜਿਹੜਾ ਪ੍ਰਧਾਨ ਹੈ ਉਹ ਸਾਬਕਾ jathedar GianiHarpreetSingh ਹੋਰਾਂ ਨੂੰ ਥਾਪ ਦਿੱਤਾ ਗਿਆ ਹੈ, ਯਾਨੀ ਕਿ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਗਿਆ। ਹੁਣੀ ਤੁਸੀਂ ਦੇਖਿਆ ਸਾਰਿਆਂ ਨੇ, ਇਜਲਾਸ ਬੁਲਾਇਆ ਗਿਆ, ਉਹਦੇ ਚ ਸਰਬਸੰਮਤੀ ਦੇ ਨਾਲ Akali Dal ਦਾ ਪ੍ਰਧਾਨ ਜਿਹੜਾ ਹੈ ਬਣਾ ਦਿੱਤਾ ਗਿਆ ਹਰਪ੍ਰੀਤ ਸਿੰਘ ਹੋਰਾਂ ਨੂੰ। ਤੇ ਹੁਣ ਰਹੀ ਗੱਲ ਕਿ Akali Dal ਦੇ ਹਾਲਾਤ ਦਾ, ਤੁਹਾਨੂੰ ਅਸੀਂ ਦੱਸਦੇ ਕਿ ਹਾਲਾਤ ਬਹੁਤ ਬੁਰੇ ਹੋਏ ਪਏ ਨੇ। ਦੋ ਫਾੜ ਹੋ ਚੁੱਕਾ ਹੈ Akali Dal. ਇੱਕ ਤਾਂ ਚਲੋ ਪਹਿਲਾਂ Akali Dal ਸੀਗੇ, ਉਹਨਾਂ ਨੇ ਵੱਖਰਾ Akali Dal ਬਣਾ ਲਿਆ। ਜਿਵੇਂ ਅੰਮ੍ਰਿਤਪਾਲ ਦੀ ਜੇ ਗੱਲ ਕਰ ਲਈਏ, ਅੰਮ੍ਰਿਤਪਾਲ ਹੋਰਾਂ ਨੇ ਆਪਣਾ Akali Dal ਵਾਰਿਸ ਪੰਜਾਬ ਬਣਾ ਲਿਆ ਤੇ ਸਿਮਰਜੀਤ ਸਿੰਘ ਮਾਨ ਹੋਰਾਂ ਨੇ ਆਪਣਾ ਅੰਮ੍ਰਿਤਸਰ ਬਣਾ ਲਿਆ। ਹੁਣ ਜਿਹੜਾ ਇੱਕ Akali Dal ਜਿਹਦੀ ਸਥਾਪਨਾ ਸ਼੍ਰੀ akaltakhatsahib ਤੋਂ 100 ਸਾਲ ਪਹਿਲਾਂ ਹੋਈ ਸੀ, ਹੁਣ ਉਸ Akali Dal ਦੇ ਵਿੱਚ ਜਿਹੜਾ ਹੈ ਉਹ ਪਾੜ ਪੈ ਗਿਆ, ਜਿਹੜਾ ਕਿ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਵੀ ਹੈ ਤੇ ਸਭ ਤੋਂ ਵੱਡਾ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਦਾ ਦੋ ਫਾੜ ਹੋਣਾ। ਇੱਥੇ ਸਭ ਤੋਂ ਪਹਿਲੀ ਜੇ ਮੈਂ ਗੱਲ ਕਰਾਂ, ਤੁਸੀਂ ਹਾਲਾਤ ਦੀ ਗੱਲ ਕਰ ਰਹੇ ਨਾ ਕਿ ਕੀ ਹਾਲਾਤ ਬਣੇ ਹੋਏ ਨੇ Akali Dal ਦੇ, ਕਿਵੇਂ ਗ੍ਰਾਫ ਨੀਚੇ ਡਿੱਗਦਾ ਜਾ ਰਿਹਾ, ਗ੍ਰਾਫ ਕਿਵੇਂ ਨੀਚੇ ਡਿੱਗਦਾ ਜਾ ਰਿਹਾ। ਪਹਿਲਾ ਪੁਆਇੰਟ ਇੱਥੇ ਜੇ ਆਪਾਂ ਗੱਲ ਕਰ ਲਈਏ ਕਿ ਪਹਿਲਾ ਪੁਆਇੰਟ ਇਹ ਹੈ ਕਿ ਜਿਹੜੇ ਵਰਕਰ Akali Dal ਦੇ ਵਰਕਰ ਸੀ, ਜਿਨ੍ਹਾਂ ਨੇ ਸਾਰੀ ਉਮਰ, ਉਹਨਾਂ ਦੇ ਦਾਦੇ ਪੜਦਾਦੇ, ਪੂਰਾ ਪੂਰਾ ਪਰਿਵਾਰ ਕਹਿੰਦੇ ਸੀ ਪ੍ਰਾਊਡ ਟੂ ਬੀ ਅਕਾਲੀ, ਹੁਣ ਉਹ ਕਨਫਿਊਜ਼ ਹੋ ਗਏ ਨੇ ਕਿ ਅਸਲੀ akali dal ਹੈ ਕਿਹੜਾ। ਹੁਣ akali dal, ਕਿਹੜੇ akali dal ਵੱਲ ਜਾਈਏ, akali dal ਬਾਦਲ ਵੱਲ ਜਾਈਏ ਜਾਂ ਫਿਰ akali dal ਇੱਧਰ ਜਾਈਏ ਜਿਨ੍ਹਾਂ ਦੇ ਜਥੇਦਾਰ, ਸਾਬਕਾ jathedar harpreet singh ਹੋਰਾਂ ਨੂੰ ਪ੍ਰਧਾਨ ਬਣਾਇਆ ਗਿਆ। ਹੁਣ ਇਹ ਜਦੋਂ ਹਾਲਾਤ ਬਣ ਜਾਂਦੇ ਨੇ ਤੇ ਉਦੋਂ ਜਿਹੜੇ ਲੋਕ ਨੇ, ਜਿਹੜੇ ਤੁਹਾਡੇ ਨਾਲ ਦਿਲੋਂ ਜੁੜੇ ਹੋਏ ਹੁੰਦੇ ਨੇ, ਉਹ ਕਿਤੇ ਨਾ ਕਿਤੇ ਭਟਕ ਜਾਂਦੇ ਨੇ ਤੇ ਉਹਨਾਂ ਨੂੰ ਕੋਈ ਹੋਰ ਵਰਗਲਾ ਕੇ ਲੈ ਜਾਂਦਾ। ਜਿਵੇਂ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਨੇ ਕਿ ਚੱਲ ਯਾਰ, ਇਹਨਾਂ ਦਾ ਤਾਂ ਹਾਲਾਤ ਮਾੜੇ ਹੋਈ ਪਏ ਨੇ, ਆਪਾਂ ਇਸ ਤੋਂ ਚੰਗਾ ਇਸ ਵਾਰ ਕਿਸੇ ਹੋਰ ਪਾਰਟੀ ਨੂੰ ਵੋਟ ਪਾ ਦਿੰਦੇ। ਵੋਟ ਟੁੱਟ ਗਈ। ਹੁਣ ਜਦੋਂ ਵੋਟ ਟੁੱਟ ਗਈ ਤਾਂ ਤੁਹਾਡੀ ਪਾਰਟੀ ਦੇ ਕੈਡਰ ਘਟ ਗਿਆ। ਜਦੋਂ ਕੈਡਰ ਹੀ ਘਟ ਗਿਆ ਤੇ ਤੁਹਾਡੀ ਪਾਰਟੀ ਰਹਿਣੀ ਨਹੀਂ। ਤੇ ਹੁਣ ਇਹ ਹਾਲਾਤਾਂ ਦੇ ਵਿੱਚੋਂ akali dal ਸਫ਼ਰ ਕਰ ਰਿਹਾ ਹੈ ਕਿ ਹੁਣ ਜਿਹੜੇ ਵਰਕਰ ਸੀਗੇ ਉਹ akali dal ਕਿਹੜਾ ਚੁਣਨ, ਕਿਹੜੇ akali dal ਵੱਲ ਮੱਥਾ ਮਾਰਨ, ਕਿਹੜੇ akali dal ਦਾ ਝੰਡਾ ਚੱਕਣ, ਕਿ akali dal ਬਾਦਲਾਂ ਦਾ ਝੰਡਾ ਚੱਕਣ ਕਿ akali dal harpreet singh ਦਾ ਝੰਡਾ ਚੱਕਣ ਜਾਂ ਫਿਰ akali dal ਉਸ ਦਾ ਝੰਡਾ ਚੱਕਣ ਜਿਹੜਾ ਕਿ akali dal Amritpal ਨੇ ਬਣਾ ਲਿਆ। ਕਿ ਆਖਿਰਕਾਰ ਝੰਡਾ ਚੁੱਕੀਏ ਕਿਹਦਾ ਤੇ ਕਿਹੜਾ akali dal ਹੈ ਜਿਹੜਾ ਕਿ ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ, ਪੰਥ ਦੇ ਮੁੱਦੇ ਦੀ ਗੱਲ ਕਰੇਗਾ ਤੇ ਪੰਥ ਤੋਂ ਬਾਅਦ ਪੰਜਾਬੀਆਂ ਦੀ ਜਿਹੜੀ ਗੱਲ ਕਰੇਗਾ, ਉਹ ਕਿਹੜਾ akali dal ਹੈ ਐਸਾ? ਹੁਣ ਇਹ ਹਾਲਾਤਾਂ ਦੇ ਵਿੱਚੋਂ, ਜਿਹੜੇ ਹਾਲਾਤ ਬਣੇ ਹੋਏ, ਉਹਦੇ ਚੋਂ sukhbirbadal ਗੁਜ਼ਰ ਰਹੇ ਨੇ, ਮਤਲਬ ਵਿੱਚੋਂ ਲੰਘ ਰਹੇ ਨੇ ਹਾਲਾਤਾਂ ਦੇ ਵਿੱਚੋਂ। ਤੇ ਹੁਣ ਜਿਹੜੀ ਗੇਮ ਸੀਗੀ, ਪਹਿਲਾਂ ਜਿਹੜੀ ਗੇਮ ਚੱਲਦੀ ਆ ਰਹੀ ਸੀ, ਉਹ ਸਿਰਫ akali dal ਬਾਦਲ ਦੇ ਹੱਥ ਵਿੱਚ ਗੇਮ ਹੁੰਦੀ ਸੀ ਕਿ ਹਾਂ ਵੀ akali dal ਬਾਦਲ ਹੈਗਾ, ਉਹਨਾਂ ਨੂੰ ਟਾਰਗੇਟ ਕਰਨਾ ਦੂਜੀ ਵਿਰੋਧੀ ਪਾਰਟੀਆਂ ਨੇ। ਹੁਣ ਕੀ ਹੈ? ਹੁਣ ਤਾਂ ਇਹੀ akali dal ਜਿਹੜਾ ਦੋ ਫਾੜ ਹੋ ਗਿਆ, ਇੱਕ ਦੂਜੇ ਦੇ ਕੱਪੜੇ ਲਾਹਣ ਤੱਕ ਆ ਚੁੱਕੇ ਨੇ। ਕੱਪੜੇ ਕੀ, ਕੱਪੜੇ ਲਾਹ ਹੀ ਦਿੱਤੇ ਹੋਏ ਨੇ ਇਹਨਾਂ ਨੇ akali dal ਨੇ ਤਾਂ। ਹੁਣ ਜੇ ਹਾਲਾਤ ਜਿਵੇਂ ਤੁਸੀਂ ਦੇਖ ਰਹੇ ਹੋ, bibi jagir kaur, ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਵਡਾਲਾ, ਮਨਪ੍ਰੀਤ ਇਆਲੀ, ਇਹ ਉਹੀ ਵੱਡੇ ਨਾਮ ਨੇ ਜਿਨ੍ਹਾਂ ਨੇ ਸੁਖਬੀਰ ਬਾਦਲ ਤੋਂ 100-100 ਫਾਇਦੇ ਲਏ, ਸੁਖਬੀਰ ਬਾਦਲ ਦੇ ਨਾਲ ਹਰ ਕੰਮ ਦੇ ਵਿੱਚ ਸਾਥ ਦਿੱਤਾ, ਚਾਹੇ ਉਹ ਕਹਿ ਲਓ ਤੁਸੀਂ ਇਲਜ਼ਾਮ ਬੇਅਦਬੀਆਂ ਦੇ ਹੋਣ, ਚਾਹੇ ਇਲਜ਼ਾਮ ਸਿੱਖ ਨੌਜਵਾਨਾਂ ਨੂੰ ਧੋਹ ਧੋਹ ਕੇ ਮਾਰਨ ਦੇ ਹੋਣ, ਇਹ ਸਾਰੇ ਉਦੋਂ ਇਕੱਠੇ ਹੀ ਹੁੰਦੇ ਸੀ। ਉਦੋਂ ਕੋਈ ਨਹੀਂ ਬੋਲਿਆ। ਜਦੋਂ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਗਏ ਤੇ ਉਹਨਾਂ ਨੇ ਆਪਣਾ ਇਹ ਸਾਰੀ ਸਾਈਡ ਲਾਈਨ ਕਰ ਲਿਆ, ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਲਗਾਣੇ ਸ਼ੁਰੂ ਕਰ ਦਿੱਤੇ। ਤੇ ਹੁਣ ਜਿਹੜਾ akali dal ਨਵਾਂ ਬਣ ਰਿਹਾ, ਹੁਣ ਇਹਦੇ ਵਿੱਚ ਉਹੀ ਸਾਥੀ ਨੇ। ਜਿਵੇਂ ਕਹਿੰਦੇ ਆ ਨਾ ਕਿ ਜੇ ਤੁਸੀਂ ਚੋਰ ਦਾ ਸਾਥ ਦਿਓਗੇ ਤੁਹਾਨੂੰ ਵੀ ਉਨੀ ਸਜ਼ਾ ਮਿਲਣੀ ਹੈ, ਚੋਰ ਤੁਸੀਂ ਵੀ ਕਹਾਏ ਜਾਣਾ ਆ। ਤੇ ਹੁਣ ਇਹ ਜਿਹੜੇ ਹਾਲਾਤ ਆ, ਹੁਣ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਬੰਦੇ ਆ, ਜਿਹੜੇ ਆਮ ਵਰਕਰ ਨੇ, ਤੁਹਾਡੇ ਮੇਰੇ ਵਰਗੇ, ਜਿਹੜੇ ਝੰਡਾ ਚੱਕ ਕੇ akali dal ਦਾ ਰੌਲਾ ਪਾਉਂਦੇ ਸੀ, proud to be Akali, proud to be Akali, ਹੁਣ ਉਹ ਬੋਂਦਲੇ ਫਿਰਦੇ ਆ ਕਿ ਕੰਧਾਂ 'ਚ ਸਿਰ ਮਾਰਨ ਡਏ, ਅਸੀਂ ਜਾਈਏ ਕਿੱਧਰ? ਜੇ ਤਾਂ ਹੁਣ ਅਸੀਂ ਜਾਈਏ bibi jagir kaur ਵੱਲ ਜਾਂ ਫਿਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਵੀ ਉਹਨਾਂ ਦੇ ਨਾਲ ਹੀ ਸੀਗੇ ਉਦੋਂ, ਜਦੋਂ ਸਾਰੀਆਂ ਜਿਹੜੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਲੱਗਦੇ ਆ ਕਿ ਮਾਫੀ ਦਿੱਤੀ ਉਹਨਾਂ ਨੂੰ, ਰਾਮ ਰਹੀਮ ਨੂੰ ਮਾਫੀ ਦਿੱਤੀ, ਡੇਰਾ ਸੱਚਾ ਸੌਦਾ ਨੂੰ ਮਾਫੀ ਦਿੱਤੀ, ਬੇਅਦਬੀਆਂ ਦੇ ਇਲਜ਼ਾਮ ਲੱਗੇ, ਬਰਗਾੜੀ ਕਾਂਡ ਦੇ ਇਲਜ਼ਾਮ ਦੇ, ਇਹ ਵੀ ਜਿਹੜੇ ਪੰਜ ਬੰਦੇ ਜਿਹੜੇ ਨੇ ਉਹ ਵੀ ਤਾਂ ਨਾਲ ਹੀ ਸੀਗੇ ਨਾ। ਜਾਂ ਤਾਂ ਕਹਿ ਦੇਣ ਕਿ ਅਸੀਂ ਨਾਲ ਨਹੀਂ ਸੀਗੇ।
ਤਾਂ ਚਲੋ ਕੋਈ ਬੰਦਾ ਗੱਲ ਵੀ ਸਮਝ ਆਉਂਦੀ ਆ, ਪਰ ਇਹ ਤਾਂ ਨਾਲ ਹੀ ਸੀਗੇ। ਹੁਣ ਇਸ ਕਰਕੇ ਜਿਹੜੇ ਹਾਲਾਤ ਆ ਉਹ ਲਗਾਤਾਰ Akali Dal ਦੇ ਥੱਲੇ ਡਿੱਗਦੇ ਜਾਂਦੇ ਪਏ ਆ।
ਜੀ ਪ੍ਰਿੰਸ ਜੀ, ਕੀ ਆਪਾਂ ਕਹਿ ਸਕਦੇ ਕਿ ਸੁਖਬੀਰ ਬਾਦਲ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਵਰਕਰ, ਜਾਂ ਤਾਂ ਕਰਕੇ ਦੋ ਫਾੜ ਜਿਹੜੇ ਹੋ ਗਏ ਆ, ਅੱਧੇ ਉੱਧਰ ਚਲ ਗਏ, ਅੱਧੇ ਇੱਧਰ ਆ ਗਏ?
ਬਿਲਕੁਲ, ਗੱਲ ਇਦਾਂ ਹੈ ਕਿ ਸੁਖਬੀਰ ਬਾਦਲ ਨੂੰ ਪਸੰਦ ਕਰਨ ਦੀ ਗੱਲ ਹੈਗੀ ਵੀ ਹੈ ਤੇ ਨਹੀਂ ਵੀ ਹੈਗੀ। ਹੁਣ ਗੱਲ ਇਹ ਹੈ ਕਿ ਜੇ ਆਪਾਂ Akali Dal ਦੀ ਗੱਲ ਕਰ ਲਈਏ, Akali Dal ਤੋਂ ਹੋਰ ਚਿਹਰਾ ਕਿਹੜਾ ਹੈਗਾ ਜਿਹੜਾ ਸੁਖਬੀਰ ਬਾਦਲ ਤੋਂ ਸਿਵਾਏ, ਬਾਦਲ ਪਰਿਵਾਰ ਤੋਂ ਸਿਵਾਏ ਜਿਹੜੇ ਵੱਡੇ ਚਿਹਰੇ ਅੱਗੇ ਆਣੇ ਚਾਹੁੰਦੇ ਸੀਗੇ ਉਹ ਕਿੱਥੇ ਗਏ? ਹੁਣ ਉਹੀ ਛੱਡ ਕੇ ਜਿਹੜੇ ਨੇ ਉਹ ਦੂਸਰਾ ਉਹਨਾਂ ਨੇ Akali Dal ਸ਼ੁਰੂ ਕਰ ਲਿਆ। ਤੇ ਹੁਣ ਜੇ ਗੱਲ ਆਈ ਵੀ ਸੀ ਕਿ ਪੰਥ ਦੇ ਨਾਮ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ, ਉਹਨਾਂ ਨੇ ਅਸਤੀਫਾ ਦਿੱਤਾ, ਪਰ ਉਸ ਤੋਂ ਬਾਅਦ ਫਿਰ ਗੇਮ ਘੁਮਾ ਕੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਗਏ। ਯਾਨੀ ਕਿ ਪ੍ਰਧਾਨਗੀ ਸਾਡੇ ਘਰੋਂ ਕਿਤੇ ਜਾਣੀ ਨਹੀਂ ਚਾਹੀਦੀ। ਤਾਂ ਇਹ ਜਿਹੜੀ ਗੱਲ ਜਿਹੜੀ ਤੁਸੀਂ ਕਹੀ ਆ, ਸੁਖਬੀਰ ਸਿੰਘ ਬਾਦਲ ਨੂੰ ਕੋਈ ਪਸੰਦ ਨਹੀਂ ਕਰਦਾ, ਇੱਕ ਜਿਹੜਾ ਜਦੋਂ 2014 ਸੀ ਜਾਂ ਜਦੋਂ 2014 ਜਦੋਂ ਗੱਲਾਂ ਆਈਆਂ ਸਾਹਮਣੇ ਬੇਅਦਬੀ ਦੀਆਂ, ਉਦੋਂ ਇੰਨੇ ਕੁ ਇਲਜ਼ਾਮ ਲੱਗੇ, ਉਹ ਸਾਰੇ ਸੁਖਬੀਰ ਸਿੰਘ ਬਾਦਲ ਨੂੰ ਲੱਗੇ ਕਿ ਬਈ ਬੇਅਦਬੀ ਕਰਵਾਉਣ ਦੇ ਵਿੱਚ ਹੱਥ, ਕਿਉਂਕਿ ਸੁਖਬੀਰ ਸਿੰਘ ਬਾਦਲ ਉਦੋਂ ਡਿਪਟੀ ਚੀਫ ਮਿਨਿਸਟਰ ਹੁੰਦੇ ਸੀਗੇ, ਹੋਮ ਮਿਨਿਸਟਰ ਉਹਨਾਂ ਕੋਲ ਹੁੰਦਾ ਸੀਗਾ ਤੇ ਸਾਰੇ ਫੈਸਲੇ ਉਹਨਾਂ ਤੋਂ ਬਿਨਾਂ ਨਹੀਂ ਹੁੰਦੇ ਸੀ। ਇਹ ਸਭ ਸਾਰੀਆਂ ਗੱਲਾਂ ਜੱਗ ਜ਼ਾਹਰ ਹੈਗੀਆਂ ਆ। ਤੇ ਉਹ ਜਿਹੜਾ ਵੀ ਇਲਜ਼ਾਮ ਸੀਗਾ ਉਹ ਵੀ ਸਾਰਾ ਸੁਖਬੀਰ ਬਾਦਲ ਤੇ ਲੱਗਣਾ ਸੀਗਾ। ਤੇ ਜਦੋਂ ਸੁਖਬੀਰ ਸਿੰਘ ਬਾਦਲ ਪਾਵਰ 'ਚ ਸੀਗੇ, ਉਹਨਾਂ ਨੇ ਜਿਹੜੇ ਆਪਣੇ ਆਸ-ਪਾਸ ਹੁੰਦੇ ਸੀਗੇ ਉਹਨਾਂ ਤੋਂ ਫਾਇਦੇ ਵੀ ਲਏ, ਉਹਨਾਂ ਨੂੰ ਫਾਇਦੇ ਦਿੱਤੇ ਵੀ। ਤੇ ਅੱਜ ਦੀ ਡੇਟ ਦੇ ਵਿੱਚ ਹਾਲਾਤ ਇਹ ਆ ਗਏ ਕਿ ਜਿੰਨਾ ਕੁਝ ਕੀਤਾ ਕਰਾਇਆ ਸਾਰਿਆਂ ਨਾਲ ਸੀਗਾ ਉਹ ਹਟ ਕੇ ਦੂਰ ਚਲੇ ਗਏ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਕੱਲੇ ਇਲਜ਼ਾਮ ਲੱਗੇ। ਤੇ ਹੁਣ ਇੱਥੇ ਵੀ ਹੋਰ ਗਲਤੀਆਂ ਵੀ ਬਥੇਰੀਆਂ ਸੁਖਬੀਰ ਸਿੰਘ ਬਾਦਲ ਦੀਆਂ ਹੈਗੀਆਂ ਆ, ਪਰ Akali Dal ਦਾ ਦੋ ਫਾੜ ਹੋਣਾ ਇਹ ਕਿਤੇ ਨਾ ਕਿਤੇ ਬੜੀ ਸ਼ਰਮ ਦੀ ਗੱਲ ਹੈ, ਜਾਂ ਕਹਿ ਲਓ ਕਿ ਤੁਸੀਂ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ।
ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਆਉਣ ਵਾਲਾ ਸਮਾਂ ਜਿਹੜਾ ਆ ਰਿਹਾ ਵਾ, ਇਲੈਕਸ਼ਨ ਆ 2027 ਦੇ ਵਿੱਚ, ਤੁਹਾਨੂੰ ਲੱਗਦਾ ਵਾ ਕਿ BJP ਤੇ Akali Dal ਦਾ ਜਿਹੜਾ ਗੱਠਜੋੜ ਦੁਬਾਰਾ ਹੋ ਸਕਦਾ ਵਾ?
ਦੇਖੋ ਸਨੀ ਜੀ, ਗੱਲਾਂ ਜਿਹੜੀਆਂ ਨੇ ਉਹ ਅੰਦਰ ਖਾਤੇ ਕਿਤੇ ਨਾ ਕਿਤੇ ਚੱਲ ਰਹੀਆਂ ਨੇ ਕਿ BJP ਦੇ ਨਾਲ Akali Dal ਦਾ ਗੱਠਜੋੜ ਹੋ ਸਕਦਾ ਆ। ਹੁਣ ਇੱਥੇ ਕਨਫਿਊਜ਼ਨ ਇਹ ਆ ਰਹੀ ਹੈ ਕਿ BJP ਦੇ ਜਿਹੜੇ ਲੀਡਰਾਂ ਨੂੰ ਪੁੱਛੋ ਤੇ ਉਹ ਸਾਫ਼ ਮਨਾ ਕਰ ਦਿੰਦੇ ਆ ਕਿ ਅਸੀਂ ਤਾਂ ਜੀ 2022 ਤੋਂ ਹੀ ਅਸੀਂ ਇਕੱਲੇ ਚੱਲੇ ਹੋਏ ਆ, ਅਸੀਂ ਕੋਈ ਗੱਠਜੋੜ ਨਹੀਂ ਕਰਾਂਗੇ। ਤੇ ਕੁਝ ਲੀਡਰ ਕਹਿੰਦੇ ਨੇ, ਜਿਵੇਂ ਸੁਨੀਲ ਜਾਖੜ ਉਹਨਾਂ ਦੇ ਵੱਡੇ ਲੀਡਰ ਨੇ BJP ਦੇ, ਪਹਿਲਾਂ ਕਾਂਗਰਸ 'ਚ ਹੁੰਦੇ ਸੀਗੇ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਹੁਣ ਹਾਲਾਤ ਹੈਗੇ ਨੇ ਕਿ Akali Dal ਦੇ ਨਾਲ ਗੱਠਜੋੜ ਕੀਤਾ ਜਾਣਾ ਚਾਹੀਦਾ। ਹੁਣ ਇੱਥੇ ਕਿਤੇ ਨਾ ਕਿਤੇ ਜਿਹੜੀ ਗੜਬੜੀ ਉਹ ਨਜ਼ਰ ਆਉਂਦੀ ਹੈ, ਪਰ ਇੱਥੇ ਇੱਕ ਸਵਾਲ ਹੋਰ ਜ਼ਰੂਰ ਉੱਠ ਜਾਂਦਾ ਹੈ ਕਿ ਹੁਣ Akali Dal ਕਿਹਦੇ ਨਾਲ ਇਹਨਾਂ ਨੇ ਗੱਠਜੋੜ ਕਰਨਗੇ?
ਕਿਉਂਕਿ ਪਹਿਲਾਂ Akali Dal ਬਾਦਲ ਦੇ ਨਾਲ ਗੱਠਜੋੜ ਹੁੰਦਾ ਸੀ, ਉਦੋਂ ਬਾਦਲ ਵੱਡਾ ਭਰਾ ਤੇ BJP ਛੋਟਾ ਭਰਾ ਹੁੰਦੀ ਸੀ, ਤੇ ਹੁਣ ਉਹ ਸਥਿਤੀ ਰਹੀ ਨਹੀਂ। BJP ਕਹਿੰਦੀ ਅਸੀਂ ਇਕੱਲੇ ਹੀ ਸਟਰੋਂਗ ਹੈਗੇ ਆ, ਅਸੀਂ ਇਕੱਲੇ ਹੀ ਵੋਟ ਸ਼ੇਅਰ ਆਪਣਾ ਵਧਾ ਰਹੇ ਆ, ਤੇ ਅਸੀਂ ਜੇਕਰ ਉਹ ਆਏ ਵੀ ਤਾਂ ਇਦਾਂ ਦੀ ਸਥਿਤੀ ਇਹ ਲੱਗ ਰਹੀ ਹੈ ਕਿ ਉਹ ਕਦੀ ਹੁਣ ਛੋਟਾ ਭਰਾ ਬਣ ਕੇ ਤਾਂ ਨਹੀਂ ਆਣਗੇ। ਹੁਣ ਇਹਦੇ ਵਿੱਚ ਇਹੀ ਦੇਖਣਾ ਹੈ ਕਿ ਜਿਹੜੀ ਸਿਆਸਤ ਹੁੰਦੀ ਹੈ ਉਹਦੇ 'ਚ ਕੁਝ ਵੀ ਕਦੋਂ ਵੀ ਹੋ ਸਕਦਾ ਹੈ। ਤੁਸੀਂ ਅੰਦਾਜ਼ਾ ਹੀ ਨਹੀਂ ਲਗਾ ਸਕਦੇ ਕਿ ਕੌਣ ਕਿੱਧਰ ਜਾ ਸਕਦਾ। ਰਵਨੀਤ ਬਿੱਟੂ ਜੇ ਕਾਂਗਰਸ ਛੱਡ ਕੇ BJP ਜਾ ਸਕਦੇ ਆ ਤੇ BJP Akali Dal ਦੇ ਨਾਲ ਗੱਠਜੋੜ ਕਰ ਸਕਦੀ ਹੈ, ਪਰ ਕਿਹੜੇ Akali Dal ਦੇ ਨਾਲ? ਹੁਣ ਸਵਾਲ ਇੱਥੇ ਇਹ ਬਣਦਾ ਹੈ। ਇੱਥੇ ਹੁਣ ਤਿੰਨ Akali Dal ਜਿਹੜੇ ਨੇ ਉਹ ਸਾਡੇ ਸਾਹਮਣੇ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਇਹ ਸਾਰਾ ਕੁਝ BJP ਹੀ ਕਰਵਾ ਰਹੀ ਹੈ। ਜਿਵੇਂ ਸਭ ਤੋਂ ਪਹਿਲਾਂ ਜਿਵੇਂ ਗੱਲ ਕਰ ਲਵਾਂ ਹੁਣ ਨਵੇਂ ਬਣੇ Akali Dal ਦੀ, ਤੇ ਉਸ ਬਾਰੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਇਹ ਸਾਰਾ ਜਿਹੜਾ ਸ਼ੜਯੰਤਰ ਰਚਿਆ ਗਿਆ ਇਹ BJP ਵੱਲੋਂ ਰਚਿਆ ਗਿਆ ਤਾਂ ਕਿ ਪੰਜਾਬ ਦੇ ਵਿੱਚ ਆਪਣੀ ਪੈਠ ਬਣਾਉਣ ਨੂੰ, ਕਾਬਜ ਹੋਣ ਨੂੰ। ਠੀਕ ਹੈ ਜੀ। ਹੁਣ ਕੀ Akali Dal ਦੇ ਨਾਲ ਗੱਠਜੋੜ ਹੋਵੇਗਾ ਇਸ Akali Dal ਦਾ BJP ਦੇ ਨਾਲ, ਜਿਹੜਾ ਹੁਣ ਨਵਾਂ ਬਣ ਰਿਹਾ, harpreet ਸਿੰਘ ਹੋਰੀ ਜਿਹਦੇ ਪ੍ਰਧਾਨ ਬਣੇ ਨੇ, harpreet ਸਿੰਘ ਉਹਨਾਂ ਦੇ ਇਲਜ਼ਾਮ ਲੱਗਦੇ ਰਹੇ, virsa singh valtoha ਇਲਜ਼ਾਮ ਲਗਾਉਂਦੇ ਰਹੇ ਕਿ ਇਹ ਅਮਿਤ ਸ਼ਾਹ ਦੇ ਨਾਲ ਗੁਪਤ ਮੀਟਿੰਗਾਂ ਕਰਦੇ ਰਹੇ ਨੇ। ਕੀ ਇਸ Akali Dal ਦੇ ਨਾਲ ਹੋਵੇਗਾ ਗੱਠਜੋੜ, ਜਾਂ ਫਿਰ ਜਿਹੜਾ ਇਲਜ਼ਾਮ BJP ਤੇ ਲੱਗ ਰਿਹਾ ਹੈ ਕਿ ਅੰਮ੍ਰਿਤਪਾਲ ਨੂੰ BJP ਹੀ ਟ੍ਰੇਨਡ ਕਰ ਰਹੀ ਹੈ, BJP ਨੇ ਆਪਣੇ ਕੋਲ ਰੱਖਿਆ ਹੋਇਆ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਸਾਡੇ ਮੁਤਾਬਿਕ ਉਹਦੇ ਤੇ NSA ਲੱਗਾ, ਪਰ ਅੰਦਰ ਖਾਤੇ ਇਹ ਗੱਲਾਂ ਚੱਲਦੀਆਂ ਨੇ ਕਿ ਉਹਨੂੰ BJP trained ਕਰ ਰਹੀ ਹੈ 2027 ਦੀਆਂ ਚੋਣਾਂ ਦੇ ਲਈ। ਕੀ BJP Akali Dal ਵਾਰਿਸ ਪੰਜਾਬ ਦੇ ਨਾਲ ਕਰੇਗੀ ਗੱਠਜੋੜ? ਕੀ ਉਹਨਾਂ ਤੋਂ ਸਪੋਰਟ ਲਵੇਗੀ? ਪਿੰਡਾਂ ਦੇ ਵਿੱਚ ਜੇ ਜਾਣਾ ਹੈ, ਜੇਕਰ ਅੰਮ੍ਰਿਤਪਾਲ ਦਾ ਇੰਨਾ ਤਗੜਾ ਹੋਲਡ ਹੈ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤ ਸਕਦਾ ਹੈ, ਤੇ ਉਹਦਾ ਪ੍ਰਭਾਵ ਕਈ ਜਗ੍ਹਾ ਤੇ ਹੈ ਪੰਥਕ ਵੋਟ ਦੇ ਉੱਤੇ। ਹੁਣ ਕੀ BJP ਇਸ Akali Dal ਦੇ ਨਾਲ ਕਰੇਗੀ ਗੱਠਜੋੜ? ਕਿਉਂਕਿ ਇਹ ਜਿਹੜੇ ਦੋ ਨਵੇਂ Akali Dal ਨੇ ਇਹ ਹਜੇ ਛੋਟੇ ਨੇ, ਇਹ ਖੁਦ ਚਾਹਣਗੇ ਕਿ ਅਸੀਂ ਪਾਵਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਆ ਜਾਈਏ, ਕਿਉਂਕਿ ਹਰ ਪਾਰਟੀ ਇਹ ਚਾਹੁੰਦੀ ਹੈ ਕੋਈ ਜੋੜ ਤੋੜ ਦੀ ਰਾਜਨੀਤੀ ਲਗਾ ਕੇ ਅਸੀਂ ਪਾਵਰ ਦੇ ਵਿੱਚ ਆ ਜਾਈਏ। ਤੇ ਤੀਸਰਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਤਾਂ ਹੈ ਹੀ ਹੈ ਕਿ ਜੇਕਰ ਉਹਨਾਂ ਦੇ ਨਾਲ ਆਉਂਦੇ ਆ ਤੇ ਉਹ ਪਹਿਲਾਂ ਵੀ ਗੱਠਜੋੜ ਸੀਗਾ ਤੇ ਹੁਣ ਵੀ ਗੱਠਜੋੜ ਹੈ ਹੀ ਉਹਨਾਂ ਦਾ। ਤੇ ਹੁਣ ਇਹਦੇ ਤੇ ਆਪਾਂ ਕੁਝ ਕਹਿ ਨਹੀਂ ਸਕਦੇ ਕਿ BJP ਕਿਹਦੇ ਨਾਲ ਗੱਠਜੋੜ ਕਰੇਗੀ, ਜਾਂ ਇਕੱਲੇ ਆਂਦੀ ਹੈ ਜਾਂ ਫਿਰ ਪਿਛਲੇ ਦਰਵਾਜ਼ੇ ਰਾਹੀਂ ਜਾਂ ਫਿਰ ਗੁਪਚੁਪ ਜਿਹੜੀ ਹੈਗੀ ਹੈ ਉਹ ਲੈ ਲੈਂਦੀ ਹੈ ਸਪੋਰਟ। ਹੁਣ ਇਹ ਸਾਰੀਆਂ ਚੀਜ਼ਾਂ ਚਲੋ ਆਉਣ ਵਾਲੇ ਸਮੇਂ 'ਚ ਸਾਹਮਣੇ ਆਉਣਗੀਆਂ, ਪਰ ਜਿਹੜੇ ਇਹ ਸਵਾਲ ਨੇ ਇਹ ਹੁਣੇ ਤੋਂ ਹੀ ਖੜੇ ਹੋਣੇ ਸ਼ੁਰੂ ਹੋ ਗਏ ਨੇ ਜਿਵੇਂ ਤੁਸੀਂ ਪੁੱਛ ਰਹੇ ਹੋ।
ਪ੍ਰਿੰਸ ਜੀ, ਗੱਲ ਕਰਦੇ ਹਾਂ ਆਪਾਂ ਹੁਣ, ਅਗਰ sukhbirbadal ਸੱਤਾ ਵਿੱਚ ਆਉਣਾ ਚਾਹੁੰਦੇ ਦੁਬਾਰਾ, ਉਹਨਾਂ ਨੂੰ ਕੀ ਕਦਮ ਜਿਹੜੇ ਚੱਕਣੇ ਚਾਹੀਦੇ, ਕੀ ਪਾਰਟੀ ਵਿੱਚ ਸੁਧਾਰ ਕਰਨੇ ਚਾਹੀਦੇ? ਤੁਹਾਡੇ ਕੀ ਵਿਚਾਰ ਨੇ ਇਹਦੇ ਉੱਤੇ?
ਸੁਖਬੀਰ ਸਿੰਘ ਬਾਦਲ ਯਾਨੀ ਕਿ Akali Dal ਬਾਦਲ ਜੇ ਸੱਤਾ 'ਚ ਆਉਣਾ ਚਾਹੁੰਦਾ ਹੈ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਜਾਂ ਫਿਰ ਆਮ ਲੋਕਾਂ ਦੀ ਜੇ ਮੈਂ ਗੱਲ ਕਰਾਂ, ਜਿਵੇਂ ਅਸੀਂ ਹੋਰ ਪੱਤਰਕਾਰਾਂ ਨਾਲ ਵੀ ਗੱਲ ਕਰਦੇ ਹੈਗੇ ਆ, ਉਹਨਾਂ ਦੇ ਇਹੀ ਰਾਏ ਹੁੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ। ਜਿਵੇਂ ਇੱਕ ਘਰ ਢਾਹ ਕੇ ਆਪਾਂ ਦੁਬਾਰਾ ਘਰ ਪਾਉਂਦੇ ਆ, ਪਹਿਲਾਂ ਨੀਹਾਂ ਭਰਦੇ ਆ, ਫਿਰ ਪਿੱਲਰ ਖੜੇ ਕਰਦੇ ਆ, ਉਹ ਸਾਰੀਆਂ ਚੀਜ਼ਾਂ ਕਰਨ ਦੀ ਲੋੜ ਹੈ। ਪਰ ਇੱਥੇ ਸੁਖਬੀਰ ਬਾਦਲ ਲਈ ਰਾਹ ਜਿਹੜੀ ਆ ਉਹ ਆਸਾਨ ਨਹੀਂ ਹੈ, ਬਹੁਤ ਸਮਾਂ ਲੱਗ ਸਕਦਾ ਹੈ। ਸੁਖਬੀਰ ਬਾਦਲ ਨੂੰ ਸਭ ਤੋਂ ਪਹਿਲੇ ਤੇ ਆਪਣੇ ਜਿਹੜੇ ਵਿਰੋਧੀ ਨਵੇਂ-ਨਵੇਂ ਖੜੇ ਹੋ ਰਹੇ ਉਹਨਾਂ ਨੂੰ ਆਪਣੇ ਭਰੋਸੇ 'ਚ ਲੈਣਾ ਪਏਗਾ ਕਿ ਯਾਰ ਜੋ ਤੁਸੀਂ ਆਪਾਂ ਪਹਿਲਾਂ ਇਕੱਠੇ ਹੋ ਕੇ ਇਲੈਕਸ਼ਨਾਂ ਲੜਦੇ ਸੀਗੇ, ਚੋਣਾਂ ਲੜਦੇ ਸੀਗੇ, ਉਹੀ ਹੁਣ ਦੁਬਾਰਾ ਕਰੋ ਤੁਸੀਂ। ਇਹਨਾਂ ਨੂੰ ਕਈ ਵੱਡੇ ਵੱਡੇ ਲੀਡਰ, ਦੂਜੀ ਪਾਰਟੀਆਂ ਦੇ ਲੀਡਰ, ਸੁਨੀਲ ਜਾਖੜ ਕਹਿ ਲਓ, ਪ੍ਰਗਟ ਸਿੰਘ ਕਹਿ ਲਓ, ਇਹ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਸਲਾਹਾਂ ਦਿੰਦੇ ਰਹੇ ਕਿ ਭਰਾਵਾ ਆਪਣੇ Akali Dal ਦਾ ਜਲੂਸ ਨਾ ਕੱਢੋ, ਇਹਨੂੰ ਇੱਕ ਹੋ ਕੇ ਰੱਖੋ, ਨਾ ਦੋ ਫੜ ਕਰੋ, ਤੇ ਅਖੀਰਕਾਰ ਉਹ ਦੋ ਫੜ ਹੋ ਹੀ ਗਿਆ। ਤੇ ਹੁਣ ਸੁਖਬੀਰ ਬਾਦਲ ਦਾ ਜਿਹੜਾ ਵੋਟ ਬੈਂਕ ਤੁਸੀਂ ਕਹਿ ਲਓ ਕਿ ਉਹ ਕਿਤੇ ਨਾ ਕਿਤੇ ਕਨਫਿਊਜ਼ ਹੈ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਕਿ ਉਹ ਸੋਚ ਰਿਹਾ ਕਿ ਮੈਂ ਜਾਵਾਂ ਕਿੱਥੇ, ਕਿਹੜੇ Akali Dal ਵੱਲ ਜਾਵਾਂ। ਹੁਣ ਉਹਨਾਂ ਦਾ ਵਿਸ਼ਵਾਸ ਕੌਣ ਜਿੱਤੇਗਾ? ਉਹ ਜਿਹੜਾ ਰਸਤਾ ਹੈ ਉਹ ਬਹੁਤ ਔਖਾ ਰਸਤਾ ਹੈ। ਤੇ ਹਾਲ ਦੀ ਘੜੀ ਸੁਖਬੀਰ ਬਾਦਲ ਆਪਣਾ ਸੰਗਠਨ ਸੰਭਾਲ ਲੇ। ਤੇ ਇੱਕ ਗੱਲ ਹੋਰ, ਜਿਵੇਂ harpreet singh ਹੋਰੀ ਕਹਿ ਰਹੇ ਸੀਗੇ ਕਿ ਅਸੀਂ ਤੁਹਾਡੇ ਤੋਂ Akali Dal ਨੂੰ ਚੋਣ ਨਿਸ਼ਾਨ ਵੀ ਵਾਪਸ ਲਵਾਂਗੇ ਤੇ ਦਫ਼ਤਰ ਵੀ ਵਾਪਸ ਲਵਾਂਗੇ, ਉਹ ਉਹੀ ਸਾਰੀਆਂ ਚੀਜ਼ਾਂ ਬਚਾ ਲੈਣ ਹਾਲ ਦੀ ਘੜੀ, ਜੋ ਹੁਣ ਜਿਹੜਾ ਮੁੱਦਾ ਚੱਲ ਰਿਹਾ ਉਹੀ ਜੇ ਬਚਾ ਲੈਣ ਉਹੀ ਬਹੁਤ ਵੱਡੀ ਗੱਲ ਹੋਵੇਗੀ। ਸੱਤਾ ਚ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੋ ਗਈ ਹੁਣ ਤਾਂ।
ਪ੍ਰਿੰਸ ਜੀ, ਤੁਹਾਨੂੰ ਲੱਗਦਾ ਬਾਦਲ ਪਰਿਵਾਰ ਤੋਂ ਜਿਹੜਾ ਚੋਣ ਨਿਸ਼ਾਨ ਤੱਕੜੀ ਆ ਉਹ ਖੋ ਸਕਦੇ ਆ?
ਬਿਲਕੁਲ, ਇਹ ਜੇ ਜਿਵੇਂ ਆਪਾਂ ਇਤਿਹਾਸ ਦੇਖੀਏ, ਇਤਿਹਾਸ ਤਾਂ ਬਹੁਤ ਦੂਰ ਕਹਿ ਦਿੱਤਾ ਮੈਂ, ਸਾਲ ਕੁ ਪਹਿਲਾਂ ਦੀ ਗੱਲ ਲੈ ਲਓ, ਮਹਾਰਾਸ਼ਟਰ ਦੇ ਵਿੱਚ ਉद्धਵ ਠਾਕਰੇ ਯਾਨੀ ਕਿ ਸ਼ਿਵ ਸੈਨਾ ਦਾ ਜਿਹੜਾ ਚੋਣ ਨਿਸ਼ਾਨ ਸੀਗਾ ਉਹ ਵਾਪਸ ਲੈ ਲਿਆ ਗਿਆ। ਉੱਥੇ ਵੀ ਇਹੀ ਸੇਮ ਸਕ੍ਰਿਪਟ ਚੱਲੀ। ਅਸੀਂ ਤਾਂ BJP ਦਾ ਨਾਮ ਅਸੀਂ ਤਾਂ ਬਾਰ-ਬਾਰ ਲੈ ਰਹੇ ਹਾਂ ਕਿਉਂਕਿ ਜੋ ਉੱਥੇ ਮਹਾਰਾਸ਼ਟਰ ਦੇ ਵਿੱਚ ਜੋੜ ਤੋੜ ਦੀ ਰਾਜਨੀਤੀ ਹੋਈ, ਮਹਾਰਾਸ਼ਟਰ ਦੇ ਵਿੱਚ ਉद्धਵ ਠਾਕਰੇ ਦੇ ਹੀ ਬੰਦੇ ਏਕਨਾਥ ਸ਼ਿੰਦੇ ਨੂੰ ਆਪਣੇ ਨਾਲ ਵੱਖ ਕਰ ਲਿਆ। ਉਹਨਾਂ ਨੇ ਦਾਅਵਾ ਠੋਕ ਦਿੱਤਾ ਕਿ ਅਸੀਂ ਹੈਗੇ ਆ ਜੀ ਅਸਲੀ ਸ਼ਿਵ ਸੈਨਾ ਵਾਲੇ, ਸਾਡਾ ਚੋਣ ਨਿਸ਼ਾਨ ਸਾਨੂੰ ਵਾਪਸ ਦਿੱਤਾ ਜਾਵੇ। ਜੋ ਵੀ ਕਾਨੂੰਨੀ ਪ੍ਰਕਿਰਿਆ ਰਹੀ, ਉਹਨਾਂ ਨੂੰ ਉਹਨਾਂ ਦਾ ਚੋਣ ਨਿਸ਼ਾਨ ਉਹਨਾਂ ਨੇ ਉਹਦੇ ਤੋਂ ਖੋਹ ਲਿਆ। ਤੇ ਉद्धਵ ਠਾਕਰੇ, ਜਿਨ੍ਹਾਂ ਦੇ ਪਿਤਾ ਬਾਲਾ ਸਾਹਿਬ ਠਾਕਰੇ ਨੇ ਪਾਰਟੀ ਬਣਾਈ, ਉਸ ਪਰਿਵਾਰ ਕੋਲ ਚੋਣ ਨਿਸ਼ਾਨ ਹੀ ਨਹੀਂ ਰਿਹਾ। ਤੁਸੀਂ ਆਪ ਹਿਸਾਬ ਲਾਓ ਕਿਸ ਤਰ੍ਹਾਂ ਦੀ ਰਾਜਨੀਤੀ ਇੱਥੇ ਚੱਲ ਰਹੀ ਹੈ। ਤੇ ਇਹ ਮੈਨੂੰ ਇਹ ਲੱਗ ਰਿਹਾ ਸੇਮ ਸਕ੍ਰਿਪਟ ਜਿਹੜੀ ਹੈ ਉਹ ਰਟੀ ਰਟਾਈ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ ਤੇ ਉਹ ਹੌਲੀ ਹੌਲੀ ਪ੍ਰੋਸੈਸ ਉਹਦਾ ਚੱਲ ਰਿਹਾ। ਤੇ ਇਹੀ ਗੱਲ ਸੁਖਬੀਰ ਬਾਦਲ ਵੀ ਇਲਜ਼ਾਮ ਲਗਾਉਂਦੇ ਨੇ ਇਸੇ ਕਰਕੇ ਕਿ BJP ਨੇ ਜੋ ਮਹਾਰਾਸ਼ਟਰ ਦੇ ਵਿੱਚ ਕੀਤਾ ਕਿ ਮਹਾਰਾਸ਼ਟਰ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਸਾਨੂੰ ਉਹ ਸ਼ਿਵ ਸੈਨਾ ਨੂੰ ਤੋੜਨਾ ਪੈਣਾ। ਉਹਨਾਂ ਨੇ ਸ਼ਿਵ ਸੈਨਾ ਤੋੜੀ, ਉੱਥੇ ਵੀ ਦੋ ਸ਼ਿਵ ਸੈਨਾ ਹੋ ਗਈਆਂ, ਇੱਕ ਉद्धਵ ਠਾਕਰੇ ਦੀ ਸ਼ਿਵ ਸੈਨਾ ਤੇ ਇੱਕ ਏਕਨਾਥ ਸ਼ਿੰਦੇ ਦੀ ਸ਼ਿਵ ਸੈਨਾ। ਹੁਣ ਕਨਫਿਊਜ਼ ਹੋ ਗਏ ਵੋਟਰ ਕਿ ਜਾਈਏ ਕਿੱਧਰ ਨੂੰ, ਤੇ ਜਾਣਾ ਉਹਨਾਂ ਨੇ ਉੱਧਰ ਹੀ ਜਿੱਧਰ ਜਿੱਧਰ ਦਾ ਪਲੜਾ ਭਾਰੀ ਹੈ। ਤੇ ਹੁਣ ਇਹੀ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਹੈ, ਇਹਨਾਂ ਨੇ Akali Dal ਨੂੰ ਦੋ ਫਾੜ ਕਰ ਦਿੱਤਾ। ਜੇਕਰ ਕਿਸੇ ਤਰੀਕੇ ਕਾਨੂੰਨੀ ਦਾਅ ਪੇਚ ਦੇ ਨਾਲ ਸੁਖਬੀਰ ਬਾਦਲ ਹੋਰਾਂ ਤੋਂ Akali Dal ਦਾ ਚੋਣ ਨਿਸ਼ਾਨ ਤੱਕੜੀ ਲੈ ਲਿਆ ਗਿਆ ਵਾਪਸ, ਤਾਂ Akali Dal ਬਾਦਲ ਦਾ ਬਹੁਤ ਬੁਰਾ ਹਾਲ ਹੋ ਸਕਦਾ ਹੈ ਤੇ ਉਹਨਾਂ ਨੂੰ ਇਹ ਚੀਜ਼ ਦੇ ਉੱਤੇ ਕੰਮ ਕਰਨਾ ਪੈਣਾ ਹੈ। ਬਹੁਤ ਸਾਰੀਆਂ ਚੀਜ਼ਾਂ ਅੱਗੇ ਆਉਣਗੀਆਂ ਤੇ ਉਹ ਸੇਮ ਸਕ੍ਰਿਪਟ ਜਿਹੜੀ ਹੈ, ਜਿਵੇਂ ਮੈਂ ਦੱਸ ਰਿਹਾ ਸੀ ਤੁਹਾਨੂੰ ਮਹਾਰਾਸ਼ਟਰ ਦੀ, ਉਹ ਵਾਲੀ ਸੇਮ ਸਕ੍ਰਿਪਟ ਮੈਨੂੰ ਲੱਗਦਾ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਉਹ ਘੜੀ ਗਈ ਹੈ, ਪੰਜਾਬ ਦੇ ਵਿੱਚ ਲਾਗੂ ਕੀਤੀ ਗਈ ਹੈ, ਉਹ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਜਾਏਗਾ। ਇਹ ਗੱਲ ਇਸ ਲਈ ਵੀ ਮੈਂ ਕਹਿ ਰਿਹਾ, ਜਦੋਂ ਪ੍ਰਧਾਨ ਬਣਾਇਆ ਗਿਆ harpreet singh ਨੂੰ ਤਾਂ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਤੁਹਾਡੇ ਕੋਲੋਂ Akali Dal ਦਾ ਚੋਣ ਨਿਸ਼ਾਨ ਵੀ ਲਵਾਂਗੇ, Akali Dal ਦਾ ਦਫ਼ਤਰ ਵੀ ਲਵਾਂਗੇ ਤੇ SGPC ਵੀ ਲਵਾਂਗੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮਹਾਰਾਸ਼ਟਰ ਦੇ ਵਿੱਚ ਅਸੀਂ ਦੇਖੀਆਂ, ਉੱਥੇ ਹੋਈਆਂ, ਤਾਂ ਕਰਕੇ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਸੁਖਬੀਰ ਬਾਦਲ ਤੋਂ ਖੋਇਆ ਜਾ ਸਕਦਾ ਹੈ ਜੇਕਰ ਸੇਮ ਸਿਚੁਏਸ਼ਨ ਮਹਾਰਾਸ਼ਟਰ ਵਾਲੀ ਬਣਦੀ ਹੈ ਤਾਂ ਉਹ ਬਣਦੀ ਹੋਈ ਜ਼ਰੂਰ ਦਿਖਾਈ ਵੀ ਦੇ ਰਹੀ ਹੈ।
ਪ੍ਰਿੰਸ ਜੀ, ਇਹ ਗੱਲ ਕਰਦੇ ਹਾਂ, ਜਿਸ ਤਰ੍ਹਾਂ BJP ਦਾ ਗ੍ਰਾਫ ਪੰਜਾਬ ਦੇ ਵਿੱਚ ਉੱਪਰ ਜਾ ਰਿਹਾ ਵਾ, ਤੁਹਾਨੂੰ ਲੱਗਦਾ ਆਉਣ ਵਾਲੇ ਟਾਈਮ 'ਚ 2027 ਦੇ ਵਿੱਚ Akali Dal ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਵਾ?
ਬਿਲਕੁਲ, ਬਹੁਤ ਵੱਡਾ ਨੁਕਸਾਨ ਹੋ ਸਕਦਾ ਕਿ ਉਹ ਤਾਂ ਹੋ ਹੀ ਗਿਆ ਨਾ, ਦੋ ਫਾੜ Akali Dal ਹੋ ਗਿਆ। ਜਿਹੜੀ ਪਾਰਟੀ ਨੇ ਪੰਜਾਬ ਨੂੰ ਕੱਚੀਆਂ ਸੜਕਾਂ ਤੋਂ ਪੱਕੀਆਂ ਸੜਕਾਂ ਤੱਕ ਲੈ ਆਂਦਾ, ਕੱਚੀਆਂ ਮੰਡੀਆਂ ਤੋਂ ਕੱਚੀਆਂ ਮੰਡੀਆਂ ਮੰਡੀਕਰਨ ਉਹਨਾਂ ਦਾ ਪੂਰਾ ਕਰ ਦਿੱਤਾ, ਉਹ ਪਾਰਟੀ ਜਿਨੇ ਆਪਣੇ ਹੱਥੀਂ, ਉਹ ਪਰਿਵਾਰ ਬਾਦਲ ਪਰਿਵਾਰ, ਉਹਨਾਂ ਨੇ ਆਪਣੀ, ਜਿਵੇਂ ਆਪਾਂ ਇੱਕ ਬੂਟਾ ਲਗਾਉਂਦੇ ਆ ਨਾ, ਬੂਟੇ ਨੂੰ ਪਾਣੀ ਦਿੰਨੇ ਤੇ ਬੂਟਾ ਵੱਡਾ ਹੁੰਦਾ, ਪੇੜ ਬਣਦਾ, ਤੇ ਉਸ Akali Dal ਨੇ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਉਹ ਬੂਟਾ ਪੰਜਾਬ ਦੇ ਵਿੱਚ ਤਰੱਕੀ ਵਾਲਾ ਲਾਇਆ ਸੀ ਤੇ ਉਹ ਕਿਤੇ ਨਾ ਕਿਤੇ ਬਹੁਤ ਤਰੱਕੀ ਕੀਤੀ, ਕੱਚੀਆਂ ਸੜਕਾਂ ਤੋਂ ਪੱਕੀਆਂ ਸੜਕਾਂ ਬਣਾ ਦਿੱਤੀਆਂ, ਹਾਈਵੇ ਕੱਢ ਦਿੱਤੇ। ਤੁਸੀਂ ਅੱਜ ਵੀ ਜਿਹੜਾ ਚੰਡੀਗੜ੍ਹ ਹਾਈਵੇ ਬਣਿਆ, ਬਠਿੰਡਾ ਤੋਂ ਚੰਡੀਗੜ੍ਹ, ਅੰਮ੍ਰਿਤਸਰ, ਇਹ ਸਾਰੇ Akali Dal ਦੀ ਦੇਣ ਆ ਤੇ ਅੱਜ ਵੀ ਉਹ ਚੀਜ਼ ਹੁਣ ਤੱਕ ਹੈਗੀ ਆ। ਕਿਸੇ ਹੋਰ ਸਰਕਾਰ ਨੇ, ਕਾਂਗਰਸ ਵੀ ਆ ਕੇ ਚਲੇਗੀ ਤੇ ਹੁਣ ਆਮ ਆਦਮੀ ਪਾਰਟੀ ਦਾ ਵੀ 1.5 ਸਾਲ ਰਹਿ ਗਿਆ ਤੇ ਉਹਨਾਂ ਕੋਲ ਨਹੀਂ ਕੋਈ ਇੰਨਾ ਵੱਡਾ ਹਾਈਵੇ ਉਹਨਾਂ ਨੇ ਇੰਨਾ ਬਣਾ ਦਿੱਤਾ ਹੋਵੇ, ਵੱਖ-ਵੱਖ ਜਗ੍ਹਾ ਦੇ ਪੁਲ ਬਣਾ ਦਿੱਤੇ, ਡਿਵੈਲਪਮੈਂਟ ਪਹਿਲੇ 5 ਸਾਲ ਉਹਨਾਂ ਨੇ ਬਹੁਤ ਕੀਤੀ। ਤੇ ਉਸ ਪਾਰਟੀ ਨੂੰ ਜੇਕਰ ਹੁਣ ਇਹ ਦੋ ਫਾੜ ਹੋ ਗਈ ਤੇ ਤੁਸੀਂ ਖੁਦ ਸੋਚੋ ਕਿ ਉਹਨਾਂ ਦਾ ਹਾਲ ਕੀ ਹੋ ਸਕਦਾ ਹੈ ਜੇਕਰ ਉਹਨਾਂ ਤੋਂ Akali Dal ਦਾ ਚੋਣ ਨਿਸ਼ਾਨ ਵਾਪਸ ਲੈ ਲਿਆ ਗਿਆ ਜਾਂ ਫਿਰ ਉਹਨਾਂ ਤੋਂ ਆਹ ਦੋ ਫਾੜ ਜਿਹੜੀ ਹੁਣ Akali Dal ਹੋਈ ਹੈ ਤੇ ਉਹਨਾਂ ਦਾ ਕੀ ਹਾਲ ਹੋਵੇਗਾ। ਪਹਿਲਾਂ ਹੀ 10 ਸਾਲ ਹੋ ਗਏ ਸੱਤਾ ਤੋਂ ਬਾਹਰ, ਤੇ ਜੇਕਰ ਹੁਣ ਦੁਬਾਰਾ ਤੋਂ ਇਹ ਚੀਜ਼ ਨਾ ਹੋ ਪਾਈ ਤੇ 15 ਸਾਲ ਸੱਤਾ ਤੋਂ ਬਾਹਰ ਹੋ ਜਾਣਗੇ।
ਅੱਜ ਜਿਹੜੀ ਚਰਚਾ ਕੀਤੀ ਅਸੀਂ Akali Dal ਦੇ ਉੱਤੇ ਕੀਤੀ ਕਿ ਆਉਣ ਵਾਲਾ ਟਾਈਮ ਜਿਹੜਾ Akali Dal ਦਾ ਜਿਹੜਾ ਕੀ ਹੋ ਸਕਦਾ ਵਾ, 27 ਦੇ ਵਿੱਚ ਇਲੈਕਸ਼ਨ ਆ, ਸੁਖਬੀਰ ਬਾਦਲ ਕਿੱਥੇ ਤੱਕਰ ਜਿਹੜਾ ਵਾ ਉਹ ਲੋਕ ਪਸੰਦ ਕਰ ਰਹੇ ਆ। ਤੇ ਸਾਡੇ ਨਾਲ ਅੱਜ ਮੌਜੂਦ ਸੀ ਪ੍ਰਿੰਸ ਜੀ।